ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਤੁਸੀਂ ਵੀ ਇਹ ਦੇਖੀ ਹੋਵੇਗੀ, ਜਿਸ ਨੂੰ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ ਹੋਣਗੇ, ਦਿਲ ਪਸੀਜ ਗਿਆ ਹੋਵੇਗਾ, ਜਿਸ ਦੇ ਵਿੱਚ ਇੱਕ ਪਿਓ ਆਪਣੇ ਦੋ ਸਾਲ ਦੇ ਮਾਸੂਮ ਬੱਚੇ ਨੂੰ ਆਪਣੇ ਤੋਂ ਦੂਰ ਗਈ ਪਤਨੀ ਨੂੰ ਸੌਂਪ ਰਿਹਾ ਹੁੰਦਾ ਹੈ, ਜਿਸ ਨੂੰ ਦੇਖ ਕੇ ਪੂਰੇ ਭਾਰਤ ਦੇ ਵਿੱਚ ਲੋਕਾਂ ਦੇ ਦਿਲ ਪਸੀਜ ਜਾਂਦੇ ਨੇ। ਆਖਿਰਕਾਰ ਕੀ ਮਾਹੌਲ ਸੀ, ਅਜਿਹਾ ਕੀ ਬਣਿਆ ਕਿ ਉਸ ਪਿਓ ਨੂੰ ਆਪਣੇ ਦੋ ਸਾਲ ਦੇ ਬੱਚੇ ਨੂੰ ਆਪਣੇ ਜਿਗਰ ਤੋਂ ਦੂਰ ਅ, ਕਰਨਾ ਪਿਆ ਤੇ ਉਸ ਦੂਰ ਗਈ ਪਤਨੀ ਨੂੰ, ਜਾਣੀ ਕਿ ਉਸ ਦੋ ਸਾਲ ਦੇ ਬੱਚੇ ਨੂੰ ਅ, ਉਸ ਦੀ ਮਾਂ ਨੂੰ ਸੌਂਪਣਾ ਪਿਆ। ਹਾਲਾਂਕਿ ਜਦੋਂ ਅਜਿਹਾ ਹੋ ਰਿਹਾ ਹੁੰਦਾ ਹੈ ਤਾਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਉਹ ਬੱਚਾ ਆਪਣੇ ਪਿਓ ਦੇ ਵੱਲ ਦੇਖ ਰਿਹਾ ਹੁੰਦਾ ਹੈ ਤੇ ਮਾਂ ਕੋਲ ਨਹੀਂ ਜਾਣਾ ਚਾਹੁੰਦਾ ਹੈ। ਤਾਂ ਦੱਸ ਦਈਏ ਕਿ ਹੁਣ ਅੱਜ ਸਾਡੇ ਨਾਲ ਅ, ਮੌਜੂਦ ਨੇ ਗੁਰਲਾਲ ਸਿੰਘ, ਸਾਰੇ ਹੀ ਮਾਮਲੇ ਦੇ ਉੱਤੇ ਜਾਣਕਾਰੀ ਦੇਣ ਲਈ ਕਿ ਆਖਿਰਕਾਰ ਵਜ੍ਹਾ ਕੀ ਸੀ ਤੇ ਅਜਿਹਾ ਕਿਉਂ ਹੋਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸਰ ਪੰਜਾਬ ਤੋਂ ਗੱਲ ਕਰ ਰਿਹਾ ਜੀ, ਐਂਕਰ ਮਿੱਕੀ ਜੈਕਰ। ਅ, ਪਹਿਲਾਂ ਤਾਂ ਦੇਖੋ ਅ, ਸਾਡੀਆਂ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਤੁਹਾਡੇ ਨਾਲ ਹੀ ਨੇ ਸਰ।
ਹਾਂਜੀ।
ਤੇ ਮੈਂ ਜਸਟ ਉਹੀ ਜਾਣਕਾਰੀ ਲੈਣਾ ਚਾਹੁੰਦਾ ਸੀ, ਅਪਡੇਟ, ਕੀ ਕੁਝ ਬਣੀ ਗੱਲ, ਕੋਈ ਸਪੋਰਟ ਮਿਲਿਆ ਤੁਹਾਨੂੰ?
ਹਾਂਜੀ, ਆਪਾਂ ਨੂੰ ਮੀਡੀਆ ਦਾ ਸਪੋਰਟ ਤੇ ਵੀਰ ਪੂਰਾ ਵਾ।
ਅੱਛਾ।
ਹਾਂਜੀ, ਪਰ ਇਹ ਵੀ ਉਧਰੋਂ ਲੜਕੀ ਵੱਲੋਂ ਅਜੇ ਕੋਈ ਉਹ ਨਹੀਂ ਹੈ।
ਅੱਛਾ, ਉਹਨਾਂ ਵੱਲੋਂ ਹਾਲੇ ਕੋਈ ਨਹੀਂ ਹੋਇਆ ਜੀ?
ਨਹੀਂ, ਉਧਰੋਂ ਕੋਈ ਨਿਊਜ਼ ਨਹੀਂ ਹੈ ਜੀ।
ਓਕੇ, ਜਸਟ ਅਪਡੇਟ ਹੀ ਲੈਣੀ ਹੈ, ਮਾੜਾ ਦੇ ਦੂੰਗਾ ਸਰ, ਮੈਂ ਕ- ਕਰ ਲਾ, ਰਿਕਾਰਡ ਕਰ ਸਕਦਾ, ਤੁਹਾਡੀ ਪਰਮਿਸ਼ਨ ਹੈ?
ਜੀ ਸਰ, ਥੋੜਾ ਕਿ ਇੰਟਰਵਿਊ ਦੇਣ ਦੇ ਬਹੁਤ ਹੋ ਗਏ ਤੇ ਬੁਖਾਰ ਚੜਿਆ ਸੀ।
ਨਹੀਂ ਨਹੀਂ, ਮੈਂ ਕੋਈ ਇੰਟਰਵਿਊ ਨਹੀਂ ਲੈਣਾ ਤੁਹਾਡੇ ਤੋਂ, don't worry. ਆਪਾਂ ਕੋਈ ਇਦਾਂ ਦੀ ਕੋਈ ਲੈਂਗੁਏਜ ਵੀ ਨਹੀਂ ਯੂਜ਼ ਕਰਨੀ, ਜਸਟ ਅਪਡੇਟ ਹੀ ਲੈਣਾ ਕਿ ਕਿੱਦਾਂ ਤੁਹਾਨੂੰ ਕੋਈ ਹੈਲਪ ਹੋ ਰਹੀ ਹੈ ਜਾਂ ਤੁਹਾਨੂੰ ਲੱਗ ਰਿਹਾ ਕਿ
ਹਾਂਜੀ। ਹਾਂਜੀ, ਹੈਲਪ ਤੇ ਮਤਲਬ ਇਹੋ ਹੀ ਵੀ ਚਲੋ ਆਪਣੇ ਦੁਆਵਾਂ ਵਾ ਭਰਾਵਾਂ ਦੀਆਂ ਸਾਰਿਆਂ ਦੇ ਨਾਲ।
ਠੀਕ ਹੈ।
ਹਾਂਜੀ, ਤੇ ਬਾਕੀ ਇਹ ਵੀ ਚਲੋ ਆਪਾਂ ਅੱਜ ਵੀ ਗੱਲ ਇਹ ਆਖਣ ਆ ਵੀ ਗੁਰੂ ਘਰ ਬਹਿ ਕੇ ਜੋ ਵੀ ਨਿਪਟ ਜੇ, ਜੋ ਸੰਗਤ ਨੂੰ ਮਨਜ਼ੂਰ ਆ।
ਜੀ, ਹੂੰ ਨਹੀਂ, ਵੈਸੇ ਤੁਸੀਂ ਕੀ ਅੱਗੇ ਜਿਵੇਂ ਕਿਸੇ ਨੇ ਕੋਈ ਸਲਾਹ ਦਿੱਤੀ ਕਿ ਹੁਣ ਜਿਵੇਂ ਤੁਸੀਂ ਕਾਨੂੰਨੀ ਤੌਰ ਦੇ ਉੱਤੇ ਚੱਲਦੇ ਹੋ ਤਾਂ ਤੁਹਾਨੂੰ ਲੱਗ ਰਿਹਾ ਕਿ ਫੈਸਲਾ ਸਹੀ ਹੋ ਸਕਦਾ ਹੈ, ਜਾਂ ਕੋਈ ਪੰਚਾਇਤ ਜਿਵੇਂ ਬੁਲਾ ਕੇ ਕਰਦੇ ਹੁੰਦੇ ਗੱਲ ਉੱਦਾਂ?
ਹਾਂਜੀ ਗੁ- ਹਾਂਜੀ, ਆਪਾਂ ਤੇ ਵੇਖੋ ਜੀ ਕਾਨੂੰਨੀ ਕਾਨੂੰਨ ਵੱਲ ਤੇ ਆਪਾਂ ਨਹੀਂ ਹਜੇ ਗਏ।
ਠੀਕ ਹੈ ਜੀ।
ਆਪਾਂ ਤੇ ਪਹਿਲੀ ਗੱਲ ਆਪਾਂ ਪੰਚਾਇਤ ਤੇ ਰੱਖਣ ਦੀ ਗੱਲ ਹੀ, ਪੰਚਾਇਤ ਤੇ ਨਿਪਟ ਜੇ ਜੀ।
ਜੀ, ਹੁਣ ਤੱਕ ਜਿਹੜੀ ਵੀ ਗੱਲ ਹੋਈ ਸੀ ਜਿਵੇਂ ਵੀਡੀਓ ਦੇ ਵਿੱਚ ਵੀ, ਉਹ ਪੰਚਾਇਤੀ ਤੌਰ ਦੇ ਉੱਤੇ ਹੋਇਆ ਸੀ ਸਾਰਾ ਫੈਸਲਾ?
ਹਾਂਜੀ। ਹਾਂਜੀ, ਉਹ ਤੇ ਮਤਲਬ ਆ ਪੰਚਾਇਤੀ ਨਹੀਂ, ਓਦਾਂ ਮੰਨ ਲਓ ਵੀ ਕੁਛ ਆਪਣੇ ਰਿਸ਼ਤੇਦਾਰ ਸੀ, ਕੁਛ ਉਹਨਾਂ ਦੇ ਰਿਸ਼ਤੇਦਾਰ ਸੀ ਉਧਰੋਂ।
ਅੱਛਾ, ਮਤਲਬ ਆਪਸੀ ਸਹਿਮਤੀ ਦੇ ਨਾਲ ਹੋਇਆ ਸੀ ਕਿ ਵੀ ਇਹ ਗੱਲ ਨਹੀਂ ਅ, ਚੱਲ ਰਹੀ ਹੈ ਨਾ, ਜਾਂ ਫਿਰ ਕੋਈ ਵਾਈਫ ਤੁਹਾਡੇ ਨਹੀਂ ਮੰਨ ਰਹੇ, ਜਿੰਨਾ ਕਿ ਤੁਹਾਡੇ ਅਸੀਂ ਵੀ ਗੱਲਾਂ ਸੁਣੀਆਂ, ਤਾਂ ਤੁਸੀਂ ਆਪਸੀ ਸਹਿਮਤੀ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਵਾਈਫ ਦਾ ਤੇ ਸਿੱਧਾ ਮਤਲਬ ਉਦਣ ਥਾਣੇ ਜਿੱਦਣ ਆਪਣੇ ਸਪੁਰਦ ਪੇਸ਼ ਹੋਈ ਆ ਇਕੱਤੀ ਤਰੀਕ ਨੂੰ, ਉਹਨੇ ਟੀਆਈ ਸਾਹਿਬ ਨੂੰ ਬਿਆਨ ਦਿੱਤੇ ਆਪਣੇ ਲਿਖਤ ਚ ਵੀ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ, ਮੈਨੂੰ ਡਿਵੋਰਸ ਚਾਹੀਦਾ।
ਅੱਛਾ, ਤੁਹਾਡੀ ਜਿਹੜੇ ਵਾਈਫ ਸੀਗੇ ਉਹਨਾਂ ਨੇ ਥਾਣੇ 'ਚ ਜਾ ਕੇ ਇਹ ਕੀ ਰਿਪੋਰਟ ਦਿੱਤੀ ਹੈ, ਸ਼ਿਕਾਇਤ ਦਿੱਤੀ ਹੈ?
ਹਾਂ। ਨਹੀਂ, ਜਿੱਦਣ ਇਹ ਉੱਥੋਂ ਮਤਲਬ ਕਿ ਘਰੋਂ ਗਈ ਸੀ ਤੇ ਜਦੋਂ ਪੁਲਿਸ ਨੂੰ ਮਿਲੀ ਆ।
ਅੱਛਾ, ਇਹ ਤਰੀਕ ਕੀ ਸੀ ਉਦਣ?
ਇਹ ਇਕੱਤੀ ਤਰੀਕ।
ਇਕੱਤੀ ਤਰੀਕ ਨੂੰ। ਅੱਛਾ, ਇਹ ਆਪ ਹੀ ਇੱਥੋਂ ਜਾ ਕੇ ਉੱਥੇ ਜਾ ਕੇ ਕਹਤਾ ਕਿ ਮੈਂ ਰਹਿਣਾ ਨਹੀਂ ਹੈ ਤੁਹਾਡੇ ਨਾਲ?
ਹਾਂਜੀ, ਨਹੀਂ, ਪੁਲਿਸ ਵਾਲਾ ਲੱਭ ਕੇ ਲਈ ਸੀ ਇਹਨੂੰ ਜਾ ਕੇ।
ਅੱਛਾ।
ਹਾਂਜੀ, ਚੌਵੀ ਤਰੀਕ ਨੂੰ ਘਰੋਂ ਚਲ ਗਈ ਸੀ ਤੇ ਫਿਰ ਆਪਾਂ ਗੁੰਮਸ਼ੁਦਗੀ ਦੀ ਲਿਖਾਈ ਸੀ ਇਹਨਾਂ ਦੀ ਜੀ।
ਹੂੰ, ਤੇ ਕਦੋਂ ਮਿਲੇ ਫਿਰ?
ਤੇ ਇਕੱਤੀ ਤਰੀਕ ਨੂੰ ਮਿਲੇ ਜੀ।
ਇਕੱਤੀ ਤਰੀਕ ਨੂੰ, ਮਤਲਬ ਚੌਵੀ ਜਨਵਰੀ ਦੀ ਗੱਲ ਸੀ?
ਹਾਂਜੀ
ਨਹੀਂ, ਚੌਵੀ ਜਨਵਰੀ ਨੂੰ ਗਏ ਸੀ ਤੇ ਇਕੱਤੀ ਜਨਵਰੀ ਨੂੰ ਮਿਲੇ, ਜਿਹੜੀ ਕਿ ਪੁਲਿਸ ਲੱਭ ਕੇ ਲੈ ਕੇ ਆਈ।
ਹਾਂਜੀ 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 ਹਾਂਜੀ।
ਤੇ ਪੁਲਿਸ ਨੂੰ ਅਹ, ਉਹਨਾਂ ਦੇ ਕੀ ਬਿਆਨ ਸੀਗੇ?
ਉਹਨਾਂ ਦੇ ਇਹ ਬਿਆਨ ਸੀ ਵੀ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ ਤੇ ਮੈਂ ਮੈਨੂੰ ਡਿਵੋਰਸ ਚਾਹੀਦਾ ਸੀ।
ਜੀ।
ਮੈਂ ਆਪਣੇ ਪਾਪਾ ਨੂੰ ਬਹੁਤ ਵਾਰ ਆਖਿਆ ਮੈਨੂੰ, ਮੈਂ ਗੁਰਲਾਲ ਦੇ ਨਹੀਂ ਰਹਿਣਾ ਚਾਹੁੰਦੀ, ਮੈਨੂੰ ਇਹਦੇ ਕੋਲ ਡਿਵੋਰਸ ਚਾਹੀਦਾ।
ਹੂੰ। ਉਹਨਾਂ ਨੂੰ ਕਦੇ ਪੁੱਛਿਆ ਨਹੀਂ ਕਿ ਚੱਲ ਮੇਰੇ ਨਾਲ ਤਾਂ ਤੇਰਾ ਪਿਆਰ ਨਹੀਂ ਹੈ, ਜੋ ਵੀ ਹੈ ਤੇਰੇ ਮਨ 'ਚ ਕੀ ਹੈ, ਪਰ ਬੱਚੇ ਨਾਲ ਤਾਂ ਹੋਣਾ ਸੀ?
ਦੇਖੋ ਜੀ, ਜੇ ਬੱਚੇ ਨਾਲ ਪਿਆਰ ਹੁੰਦਾ ਤੇ ਫਿਰ ਬੱਚਾ ਛੱਡ ਕੇ ਕਿਉਂ ਜਾਂਦੇ?
ਹੂੰ, ਇਹ ਵੀ ਗੱਲ ਹੈ। ਪਰ ਕਿ- ਇੱਕ ਵਾਰੀ ਵੀ ਤੁਸੀਂ ਕਿਹਾ ਨਹੀਂ ਕਿ ਤੇਰੇ ਅੰਦਰ ਮਮਤਾ ਮਰ ਚੁੱਕੀ ਹੈ ਜਾਂ ਤੂੰ ਅ,
ਨਹੀਂ ਜੀ, ਆਪਣੀ ਉਸ ਤੋਂ ਬਾਅਦ ਚੌਵੀ ਤੋਂ ਬਾਅਦ ਉਹਨਾਂ ਕੋਈ ਗੱਲਬਾਤ ਨਹੀਂ ਹੋਈ ਜੀ।
ਅੱਛਾ, ਫੇਸ ਟੂ ਫੇਸ ਕੋਈ ਗੱਲ ਨਹੀਂ ਹੋਈ?
ਨਹੀਂ ਜੀ।
ਇਹ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਅੱਜ ਪੂਰੇ ਇੰਡੀਆ ਦੇ ਵਿੱਚ ਵਾਇਰਲ ਹੈ, ਇਹ ਵੀਡੀਓ ਕਦੋਂ ਦੀ ਹੈ ਸਰ?
ਇਹ ਅੱਠ ਤਰੀਕ ਦੀ, ਅੱਠ ਫਰਵਰੀ।
ਅੱਠ ਫਰਵਰੀ ਦੀ ਗੱਲ ਹੈ।
ਹਾਂਜੀ
ਮਤਲਬ ਸਾਰੀ ਗੱਲਬਾਤ ਕਰਨ ਤੋਂ ਬਾਅਦ ਸਿਰਫ ਤੁਸੀਂ ਬੱਚੇ ਨੂੰ ਹੈਂਡਓਵਰ ਕਰਨ ਗਏ ਸੀ ਥਾਣੇ। ਇਹ ਥਾਣੇ ਦੀ ਵੀਡੀਓ ਕਿੱਥੇ ਦੀ ਹੈ?
ਹਾਂਜੀ ਹਾਂਜੀ, ਥਾਣੇ ਦੀ ਹੈ।
ਥਾਣੇ ਦੀ ਵੀਡੀਓ ਹੈ। ਉਸ ਤੋਂ ਬਾਅਦ ਤੁਸੀਂ ਅੱਜ ਤੱਕ ਆਪਣੇ ਬੱਚੇ ਦਾ, ਇੱਕ ਕੁੜੀ ਸੀ ਮੁੰਡਾ ਸੀ ਸਰ?
ਮੁੰਡਾ।
ਮੁੰਡਾ ਸੀ। ਕਿੰਨੇ ਸਾਲ ਦਾ ਸੀ ਇਹ ਬੱਚਾ? ਕਿਉਂਕਿ ਹਰ ਕੋਈ ਵੀਡੀਓ ਦੇਖ ਕੇ ਨਾ, ਮੇਰੇ ਖਿਆਲ ਅਜਿਹਾ ਕੋਈ ਵਿਅਕਤੀ ਨਹੀਂ ਜਿਹੜਾ ਇਮੋਸ਼ਨਲ ਨਾ ਹੁੰਦਾ ਹੋਵੇ ਉਹ ਵੀਡੀਓ ਦੇਖ ਕੇ।
ਦੋ। ਹਾਂਜੀ ਹਾਂਜੀ ਹਾਂਜੀ।
ਤੇ ਉਹ ਤੁਹਾਡੇ ਕੋਲ ਹੀ ਰਹਿੰਦਾ ਸੀ?
ਬੱਚਾ ਦੋ ਸਾਲਾਂ ਦਾ ਸੀ ਆਪਣਾ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਨਾ ਬੱਚੇ ਨਾਲ ਨਾ ਤੁਹਾਡੀ ਜਿਹੜੀ ਵਾਈਫ ਸੀਗੀ ਉਹਨਾਂ ਨਾਲ?
ਨਹੀਂ ਜੀ ਨਹੀਂ।
ਤੁਸੀਂ ਇੱਕ ਵਜ੍ਹਾ ਦੱਸੀ ਸੀ।
ਬੱਚੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆਪਾਂ, ਪਰ ਬੱਚੇ ਨਾਲ ਆਪਣੀ ਗੱਲ ਨਹੀਂ ਹੋ ਪਾਈ।
ਨਹੀਂ ਹੋ ਪਾਈ। ਵੈਸੇ ਗੱਲ ਹੁੰਦੀ ਸੀ ਕਿ ਪਾਪਾ ਕਹਿ ਦਿੰਦਾ ਸੀ ਤੁਹਾਨੂੰ?
ਹਾਂਜੀ ਹਾਂਜੀ, ਪਾਪ ਮਤਲਬ ਪਾਪਾ ਪਾਪਾ ਹੀ ਕਹਿੰਦਾ ਜ਼ਿਆਦਾ ਤੇ ਦਾਦਾ ਦਾਦੀ ਕਹਿੰਦਾ ਸੀ।
ਦਾਦਾ ਦਾਦੀ ਕਹਿੰਦਾ ਸੀ।
ਹਾਂਜੀ
ਵੈਸੇ ਇੱਕ ਗੱਲ ਹੋਰ ਵੀ ਹੈ ਕਿ ਜਦ ਵੀ ਇਹ ਪਹਿਲਾ ਨਿਆਣਾ ਸੀ ਤੁਹਾਡਾ?
ਹਾਂਜੀ
ਕ ਕਦੇ ਵੀ ਜਿਵੇਂ ਕ- ਘਰ ਦੇ ਵਿੱਚ ਕਿਲਕਾਰੀਆਂ ਗੂੰਜਦੀਆਂ ਨੇ ਵਿਆਹ ਤੋਂ ਬਾਅਦ, ਹਰ ਇੱਕ ਮਾਂ-ਬਾਪ ਦਾ ਇਹੀ ਸੁਪਨਾ ਹੁੰਦਾ ਕਿ ਬਈ ਸਾਡੇ ਘਰੇ ਵੀ ਪੋਤਾ ਆਵੇ, ਪਰ ਹੁਣ ਇੰਨੇ ਸਾਲ ਰਹਿਣ ਤੋਂ ਬਾਅਦ ਉਹ ਅਚਾਨਕ ਜਦੋਂ ਹੈਂਡਓਵਰ ਕੀਤਾ, ਮਾਪਿਆਂ ਦਾ ਵੀ ਦਿਲ ਟੁੱਟਿਆ ਹੋਣਾ।
ਹਾਂਜੀ। ਵੇਖੋ ਜੀ, ਦਿਲ ਤੇ ਅੱਜ ਏਦਾਂ ਵਾ ਵੀ ਹੁਣ ਬਹੁਤ ਅੱਜ ਹੀ ਦੁਖੀ ਆ ਉਹ, ਅੱਜ ਵੀ ਉਹ ਚਾਹੁੰਦੇ ਬੱਚਾ ਸਾਡਾ ਸਾਡੇ ਕੋਲ ਆ ਜੇ।
ਹੂੰ। ਜੀ।
ਹਾਂਜੀ।
ਪਰ ਵੈਸੇ ਵੀਡੀਓ ਦੀ ਜੇ, ਕੀ ਕਹਿ ਰਹੇ ਹੋ ਤੁਸੀਂ?
ਉਹ ਅੱਜ ਵੀ ਇਸ ਗੱਲ ਤੇ ਦੁਖੀ ਆ।
ਸੌਰੀ।
ਅੱਜ ਹੀ ਮਤਲਬ ਪਰੇਸ਼ਾਨ ਆ ਬਹੁਤ, ਮਤਲਬ ਬੱਚੇ ਨੂੰ ਯਾਦ ਕਰਕੇ ਬਹੁਤ ਰੋਂਦੇ ਅੱਜ ਵੀ ਉਹ।
ਅਸੀਂ ਵੀ ਚਾਹੁੰਦੇ ਹਾਂ ਕਿ ਬੱਚੇ ਲਈ ਜਿਹੜੀ ਵਧੀਆ ਹੋਵੇ, ਜਿਹੜੀ ਪਰਵਰਿਸ਼ ਜਿਹੜਾ ਵਧੀਆ ਦੇ ਸਕੇ ਉਹੀ ਹੋਵੇ। ਪਰ ਇੱਕ ਗੱਲ ਮੈਂ ਹੋਰ ਅ, ਪੁੱਛਣਾ ਚਾਹੂੰਗਾ ਕਿ ਉਸ ਵੀਡੀਓ ਦੇ ਵਿੱਚ ਵੀ ਦਿਖ ਰਿਹਾ ਹੈ ਕਿ ਬੱਚਾ ਜਦੋਂ ਫੜਾ ਰਹੇ ਹੋ ਤੁਸੀਂ ਅ, ਉਸ ਦੀ ਮਾਂ ਨੂੰ, ਤੇ ਉਹ ਬੱਚਾ ਜਾ ਨਹੀਂ ਰਿਹਾ, ਤੁਹਾਡੇ ਵੱਲ ਨੂੰ ਹੀ ਦੇਖ ਰਿਹਾ।
ਹਾਂਜੀ।
ਬਾਰ-ਬਾਰ। ਤੇ ਕੀ ਲੱਗਦਾ ਹੈ ਕਿ ਇਹ ਫੈਸਲਾ ਤੁਹਾਡੇ ਵੱਲੋਂ ਜਾਂ ਉਹਨਾਂ ਦੇ ਵੱਲੋਂ ਠੀਕ ਸੀ? ਕਿਤੇ ਪਛਤਾ ਤਾਂ ਨਹੀਂ ਰਹੇ ਦੁਬਾਰਾ?
ਨਹੀਂ, ਵੇਖੋ ਜੀ, ਆਪਣਾ ਤੇ ਦਬਾਅ 'ਚ ਆ ਕੇ ਕੋਈ ਆਪਾਂ ਬੱਚਾ ਦੇਣਾ ਪਿਆ, ਪ੍ਰਸ਼ਾਸਨ ਦੇ ਦਬਾਅ 'ਚ ਆਣ ਕੇ।
ਜੀ।
ਆਪਾਂ ਬੱਚਾ ਦੇਣਾ ਚਾਹੁੰਦੇ ਨਹੀਂ ਸੀ ਕਿਉਂਕਿ ਬੱਚਾ ਸਹੀ ਉੱਥੇ ਨਹੀਂ ਸਹੀ ਸੇਵ ਆਪ, ਕਿਉਂਕਿ ਬੱਚਾ ਵੇਖੋ ਜੀ ਸ਼ੁਰੂ ਤੋਂ ਆਪਣੇ ਕੋਲ ਰਿਹਾ।
ਹੂੰ। ਜੀ ਜੀ।
ਹਾਂਜੀ।
ਪੜ੍ਹਾਉਂਦੇ ਸੀ ਕਿ ਹਲੇ ਜਾਂਦਾ ਸੀ ਸਕੂਲ ਕਿ ਨਹੀਂ, ਹਲੇ ਛੋਟਾ ਸੀ ਜ਼ਿਆਦਾ?
ਨਹੀਂ ਨਹੀਂ, ਹਜੇ ਨਹੀਂ, ਸਕੂਲ ਦੇ ਛੋਟਾ ਸੀ, ਦੋ ਸਾਲਾਂ ਦਾ ਸੀ ਜੇ।
ਜੀ।
ਹਾਂਜੀ।
ਤੇ ਸਾਡੀ ਪਰਵਰਿਸ਼ ਕਿੱਥੇ ਦੀ ਹੈ ਆਪਣੀ ਬੱਚੇ ਦੀ?
ਇੱਥੇ ਦੀ ਆਪਣੇ ਆਪਣੇ ਕੋਲ ਜੀ।
ਅਹ, ਕਿੱਥੇ ਆਪਣਾ ਇਲਾਕਾ ਦੱਸੋਗੇ ਮੈਡਮ ਜਾਂ ਕਿਸ ਕਿੱਥੋਂ?
ਆਪਣਾ ਗਵਾਲੀਅਰ ਜ਼ਿਲ੍ਹਾ, ਤਹਿਸੀਲ ਭੀਤਰਵਾਲ ਆ, ਪਿੰਡ ਆਪਣਾ ਆਦਮਪੁਰ।
ਜੀ। ਅੱਛਾ, ਇੱਕ ਇੰਟਰਵਿਊ ਹੋਰ ਆਈ ਹੈ ਜਿਵੇਂ ਤੁਹਾਡੇ ਤੋਂ ਬਾਅਦ ਉਹਨਾਂ ਦੀ ਵੀ ਆਈ ਹੈ, ਤਾਂ ਉਹ ਕਹਿੰਦੇ ਨਹੀਂ ਜੀ ਮੈਂ ਆਪ ਚਲੀ ਗਈ ਸੀ, ਤੇ ਫਿਰ ਉਹਨਾਂ ਦੇ ਕਿਤੇ ਲੱਗਦਾ ਕਿ ਉਹ ਆਪਣੀ ਵੀ ਗਲਤੀ ਮੰਨ ਰਹੇ ਨੇ?
ਨਹੀਂ ਜੀ, ਆਪਣੀ ਬਸ ਇਹੋ ਹੀ ਹੁਣ ਕਹਿਣਾ ਚਾਹੁੰਦੇ ਆ ਵੀ ਮੈਂ ਉੱਦਾਂ ਕਿਤੇ ਗਈ ਸੀ ਜੀ। ਵੇਖੋ ਜੀ, ਉੱਦਾਂ ਤੇ ਤੁਹਾਨੂੰ ਪਤਾ ਕੋਈ ਨਹੀਂ ਕਿਤੇ ਜਾਂਦਾ।
ਅੱਛਾ, ਤੁਹਾਨੂੰ ਕੀ ਲੱਗਦਾ ਕਿਉਂ ਗਏ ਸੀ?
ਹੁਣ ਇਹ ਚੀਜ਼ ਦੀ ਆਪਾਂ ਨੂੰ ਜਾਣਕਾਰੀ ਨਹੀਂ ਆ। ਇਹਨਾਂ ਦਾ ਕਹਿਣਾ ਹੈ ਵੀ ਇੱਥੋਂ ਮੋਹਾਲੀ ਗਏ ਆ।
ਜੀ।
ਪਹਿਲਾਂ ਇੰਟਰਵਿਊ ਰੱਖਿਆ, ਮੈਂ ਚੌਵੀ ਨੂੰ ਗਈ ਆ, ਫਿਰ ਆਂਦੀ ਛੱਬੀ ਨੂੰ ਗਈ ਆ, ਫਿਰ ਆਂਦੀ ਮੈਂ ਪਾਪਾ ਨੂੰ ਦੱਸਿਆ ਜਾ ਕੇ ਛੱਬੀ ਨੂੰ ਇਹ ਮੋਹਾਲੀ ਪਹੁੰਚ ਗਈ ਆ।
ਹੂੰ। ਅੱਛਾ, ਉਹਨਾਂ ਨੇ ਆਪਣੇ ਪਾਪਾ ਨੂੰ ਦੱਸਿਆ, ਯਾਨੀ ਕਿ ਤੁਹਾਡੇ ਸਹੁਰਾ ਸਾਹਿਬ ਨੂੰ?
ਹਾਂਜੀ, ਉਹ 'ਚ ਮਤਲਬ ਇੰਟਰਵਿਊ ਸੁਣੋ ਤਾਂ ਨਾ ਤੁਸੀਂ, ਉਹ 'ਚ ਵੇਖੋ ਇੰਟਰਵਿਊ 'ਚ ਆਉਣ ਡਈ ਗੱਲ ਇਹ।
ਹੂੰ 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 ਹੂੰ। ਜੀ। ਪਰ ਤੁਸੀਂ ਕੀ, ਤੁਹਾਨੂੰ ਕੀ ਲੱਗਦਾ ਤੁਹਾਡੀ ਜਿਹੜੀ ਮਨੋਸਥਿਤੀ ਕੀ ਹੈ, ਤੁਸੀਂ ਕੀ?
ਹਾਂਜੀ, ਉਹ ਆਪਣੇ ਆਪਾਂ ਨੂੰ ਵੇਖੋ ਜੀ ਪੂਰੀ ਗੱਲ ਦੀ ਨਹੀਂ ਜਾਣਕਾਰੀ ਵੀ ਕਿੱਦਾਂ ਗਈ, ਕਿਉਂ ਗਈ, ਕੱਲ ਗਈ, ਇਹ ਚੀਜ਼ ਆਪਣੇ ਕੋਲ ਬਿਲਕੁਲ ਲੁਕਾ ਰੱਖਿਆ ਗਿਆ ਵਾ।
ਅੱਛਾ ਜੀ।
ਕਿੱਥੋਂ ਮਿਲੀ ਆ, ਕਿੱਦਾਂ ਮਿਲੀ ਆ, ਕਿੰਨਾ ਮਿਲੀ, ਆਪਣੇ ਕੋਲ ਇਸ ਚੀਜ਼ ਦਾ ਪੂਰਾ ਲੁਕਾ ਰੱਖਿਆ ਗਿਆ।
ਅੱਛਾ, ਹਾਲੇ ਤੱਕ ਤੁਹਾਨੂੰ ਕੋਈ ਜਾਣਕਾਰੀ ਨਹੀਂ ਕਿੱਥੋਂ ਮਿਲੀ ਹੈ?
ਨਹੀਂ, ਆਪਾਂ ਨੂੰ ਕੋਈ ਜਾਣਕਾਰੀ ਨਹੀਂ ਮਿਲੀ ਇਸ ਚੀਜ਼ ਦੇ ਬਾਰੇ।
ਅੱਛਾ, ਤੇ ਆਖਰੀ ਦੇ ਵਿੱਚ
ਆਪਾਂ ਨੂੰ ਸਿਰਫ ਇੰਨੀ ਜਾਣਕਾਰੀ ਮਿਲੀ ਵੀ ਇਹਨਾਂ ਆਖਿਆ ਵੀ ਮੋਹਾਲੀ ਗੁਰਦੁਆਰੇ ਚੋਂ ਮਿਲੀ ਆ।
ਅੱਛਾ ਅੱਛਾ, ਕੋਈ ਸਪੈਸੀਫਿਕ ਰੀਜ਼ਨ ਹੋ ਸਕਦਾ? ਜਿਵੇਂ ਤੁਸੀਂ ਤਾਂ ਸਾਰੇ ਪਰਿਵਾਰ ਸਮੇਤ ਹੈ ਨਾ, ਵਾਈਫ ਸਮੇਤ ਉੱਥੇ ਗਵਾਲੀਅਰ ਰਹਿੰਦੇ ਸੀ, ਪਰ ਮੋਹਾਲੀ ਹੀ ਕਿਉਂ ਆਏ?
ਹੁਣ ਜੀ ਇਹ ਤੇ ਨਹੀਂ ਆਪਾਂ ਨੂੰ ਇਹ ਅੱਜ ਆਖਣ ਡੇ ਵੀ ਸਾਡੇ ਰਿਸ਼ਤੇਦਾਰ ਆ ਉੱਥੇ, ਪਰ ਇਹਨਾਂ ਨੇ ਤਿੰਨ ਸਾਲ ਚ ਹੁਣ ਤੱਕ ਆਪਾਂ ਨੂੰ ਇੱਕ ਨਹੀਂ ਆਖਿਆ ਵੀ ਸਾਡੇ ਇੱਥੇ ਰਿਸ਼ਤੇਦਾਰ ਹੈਗੇ ਆ।
ਅੱਛਾ ਜੀ। ਜੀ। ਤੁਸੀਂ ਇੱਕ ਗੱਲ ਹੋਰ ਵੀ ਕਹੀ ਸੀ ਕਿ ਅਸੀਂ ਮੈਂ ਫੋਨ 'ਤੇ ਗੱਲਬਾਤ ਕਰਦੇ ਸੁਣਿਆ ਸੀ, ਉਸ ਕਰਕੇ ਵੀ ਕਿਤੇ ਨਾ ਕਿਤੇ ਤੁਹਾਡੇ ਦਿਲ ਦੇ ਵਿੱਚ ਇੱਕ ਖਟਾਸ ਪੈਦਾ ਹੋਈ।
ਪਹਿਲਾਂ ਨਹੀਂ ਕਦੇ ਆਖਿਆ। ਹਾਂਜੀ, ਗੱਲਬਾਤ ਕਰਦੇ ਤੇ ਚਲੋ ਵੇਖਿਆ ਜੀ, ਦੋ ਤਿੰਨ ਵਾਰ ਸੁਣਿਆ ਇਹਨਾਂ ਨੂੰ, ਉਹ ਆਪਾਂ ਇਹਨਾਂ ਦੇ ਪੇਕਿਆਂ ਤੱਕ ਵੀ ਗੱਲ ਪਹੁੰਚਾਈ ਆ, ਸਭ ਨੂੰ ਪਤਾ।
ਸੁਣਿਆ ਸੀ, ਓਕੇ। ਅੱਛਾ, ਤੁਸੀਂ ਦੱਸਤਾ ਸੀ ਪਹਿਲੇ ਹੀ ਇਹਨਾਂ ਦੇ ਮਾਪਿਆਂ ਨੂੰ?
ਹਾਂਜੀ ਹਾਂਜੀ, ਦੱਸਿਆ ਜੀ ਸਰ।
ਅੱਛਾ, ਫਿਰ ਕੋਈ ਰਿਐਕਸ਼ਨ ਨਹੀਂ ਆਇਆ ਕੋਈ ਭਰਾਵਾਂ ਦੇ ਵੱਲੋਂ? ਤੁਹਾਡੇ ਹੈਗੇ ਕੋਈ ਇਹਨਾਂ ਦੇ ਭਰਾ ਅੱਗੇ?
ਨਹੀਂ, ਇਹਨਾਂ ਦੇ ਭਰਾ ਨਹੀਂ, ਚਾਚੇ ਤਾਏ ਦੇ ਲੜਕੇ ਆ।
ਅੱਛਾ, ਉਹਨਾਂ ਦੇ ਵੱਲੋਂ ਤੁਸੀਂ ਕਿਹਾ ਨਹੀਂ ਕਿ ਸਮਝਾਓ ਆਪਣੀ ਭੈਣ ਨੂੰ?
ਹਾਂਜੀ ਹਾਂਜੀ, ਉਹਨਾਂ ਨੂੰ ਆਖਿਆ ਸੀ ਜੀ ਉਦੋਂ, ਪਰ ਉਦੋਂ ਨਹੀਂ ਕੋਈ ਰਿਐਕਸ਼ਨ ਆਪਾਂ ਨੂੰ ਮਿਲਿਆ। ਕਿਹਾ
ਹੁਣ ਕੀ ਲੱਗਦਾ ਹੈ ਕਿ ਕਾਨੂੰਨੀ ਕਾਰਵਾਈ ਦੇ ਨਾਲ ਕੁਝ ਨਿਕਲ ਰਿਹਾ ਫੈਸਲਾ ਜਾਂ ਰੱਬ ਤੇ ਛੱਡ ਰਹੇ ਹੋ ਸਾਰੀ ਗੱਲ?
ਆਪਾਂ ਤਾਂ ਵੇਖੋ ਜੀ ਉੱਧਰ ਵੀ ਰੱਬ ਦੇ ਛੱਡੀ ਸੀ, ਅੱਜ ਵੀ ਰੱਬ ਦੇ ਛੱਡਣੇ ਆ, ਜੋ ਵੀ ਆ ਗੁਰੂ ਘਰ ਬਹਿ ਕੇ ਨਿਬੜ ਜੇ।
ਠੀਕ ਹੈ ਜੀ।
ਜਿੱਥੇ ਬਹਿਣਾ ਛੇਵੇਂ ਪਾਤਸ਼ਾਹ ਦਾ ਸਥਾਨ ਹੈ ਆਪਣੇ ਗਵਾਲੀਅਰ,
ਜੀ।
ਬਾਬੇ ਸੇਵਾ ਸਿੰਘ ਦਾ, ਖਡੂਰ ਸਾਹਿਬ ਵਾਲਿਆਂ ਦਾ,
ਹੂੰ।
ਤੇ ਉਹਨਾਂ ਦਾ ਸਥਾਨ ਹੈ ਗੁਰੂ ਇੱਥੇ ਆਪਣੇ, ਉੱਥੇ ਬਹਿ ਕੇ ਨਿਬੜ ਜੇ।
ਤੇ ਜਾਂ ਆਪਣੇ ਅਕਾਲ ਤਖਤ ਸਾਹਿਬ ਬਹਿ ਕੇ ਉੱਥੇ ਨਿਬੇੜ ਲੈਣਾ।
ਮੰਨ ਲਓ, ਅੱਛਾ, ਅਕਾਲ ਤਖਤ ਸਾਹਿਬ ਦੀ ਤੁਸੀਂ ਸੋਚ ਰਹੇ ਹੋ ਕਿ ਜੇ ਉੱਥੇ ਜਾ ਕੇ ਫੈਸਲਾ ਹੋ ਜਾਵੇ।
ਹਾਂਜੀ, ਆਪਾਂ ਤਾਂ ਉੱਥੇ ਹੀ ਸੋਚ ਰਹੇ ਹਾਂ ਜੀ, ਗੁਰੂ ਗ੍ਰੰਥ ਸਾਹਿਬ ਚੁੱਕ ਕੇ ਸਹੁੰ ਖਾ ਜਾਵੇ ਜੇ ਜਿੱਦਾਂ ਇਹਨਾਂ ਐਲੀਗੇਸ਼ਨ ਆਪਣੇ ਲਾਏ ਆ, ਮਾਰ ਕੁੱਟ ਦੇ ਵੀ ਲਾਏ ਆ ਤੇ ਉੱਤੇ ਵੀ ਲਾਏ ਆ, ਆਪਣੇ ਦਾਜ ਤੇ ਵੀ ਲਾਏ ਆ, ਦਾਜ ਦੇ ਵਿੱਚ ਲਾਇਆ ਇਹਨਾਂ ਨੇ ਆਪਣੇ ਤੇ, ਮਤਲਬ ਐਫ ਆਈ ਦਰਜ ਕਰਾਈ ਆ।
ਜੀ। ਹੂੰ। ਜੇ ਤੁਸੀਂ ਇੱਦਾਂ ਕੁਝ ਨਹੀਂ ਕਰਦੇ ਸੀ, ਕੀ ਲੱਗਦਾ ਕਿਉਂ ਅਜਿਹਾ ਕੀਤਾ ਹੋਵੇਗਾ ਉਹਨਾਂ ਨੇ?
ਹੁਣ ਇਹ ਚੀਜ਼ ਦੀ ਨਹੀਂ ਆਪਾਂ ਨੂੰ ਜਾਣਕਾਰੀ ਵੀ ਕਿਉਂ ਕਰਨ ਡੇ, ਕਿਉਂ ਆਪਣੇ ਤੇ ਐਲੀਗੇਸ਼ਨ ਲਾਉਣ ਡੇ ਇੰਨੇ।
ਜੀ। ਤੁਹਾਡੇ ਵੱਲੋਂ ਕੋਈ ਕਾਨੂੰਨੀ ਕੋਈ ਸ਼ਿਕਾਇਤ ਕੋਈ ਦਿੱਤੀ ਹੈ?
ਉਹਨਾਂ ਦਾ ਇਹ ਵੀ ਕਹਿਣਾ ਆਪਾਂ ਜ਼ਮੀਨ ਮੰਗ ਰਹੇ ਹਾਂ, ਗੱਡੀ ਵੱਡੀ ਮੰਗ ਰਹੇ ਹਾਂ,
ਹਾਂਜੀ।
ਤੇ ਆਪਾਂ ਤੇ ਜੀ ਸਹੁੰ ਖਾਣ ਨੂੰ ਤਿਆਰ ਹਾਂ ਵੀ ਜੇ ਕਦੀ ਕੋਈ ਚੀਜ਼ ਮੰਗੀ ਹੋਵੇ ਤਾਂ ਸਾਡਾ ਰਵੇ ਕੱਖ ਨਾ।
ਠੀਕ ਹੈ ਜੀ। ਵੈਸੇ ਤੁਹਾਡਾ ਕਿੱਤਾ ਕੀ ਹੈ, ਕਿੱਤਾ ਕੀ ਹੈ, ਕਰਦੇ ਕਿਉਂ ਤੁਸੀਂ?
ਅਸੀਂ ਖੇਤੀ ਕਰਦੇ ਹਾਂ ਜੀ।
ਖੇਤੀ ਕਰਦੇ ਹੋ ਤੁਸੀਂ।
ਹਾਂਜੀ
ਤੇ ਖੇਤੀ ਕਰਦੇ ਹੋਏ ਸਾਰਾ ਪਰਿਵਾਰ ਵਧੀਆ ਚੱਲ ਰਿਹਾ ਸੀ?
ਹਾਂਜੀ, ਬਹੁਤ ਵਧੀਆ ਜੀ।
ਅੱਛਾ, ਵੈਸੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਪਰਿਵਾਰ ਦੇ ਵਿੱਚ ਇੱਕ ਮੇਰੀਆਂ ਦੋ ਸਿਸਟਰਾਂ ਵਾ, ਉਹਨਾਂ ਦੀ ਸ਼ਾਦੀ ਹੋ ਗਈ ਆ, ਵੱਡੀਆਂ ਮੇਰੇ ਤੋਂ।
ਠੀਕ ਹੈ ਜੀ। ਹੂੰ।
ਉਹਨਾਂ ਦਾ ਆਪਣਾ ਪਰਿਵਾਰ ਵਧੀਆ ਖੁਸ਼ ਚੱਲਣ ਡਿਆ ਜੀ। ਮੇਰੇ ਮਾਮੇ ਦੇ
ਕਦੇ ਭੈਣਾਂ ਨੇ ਨਹੀਂ ਸਮਝਾ ਕੇ ਕੋਸ਼ਿਸ਼ ਕੀਤੀ ਭਾਬੀ ਨੂੰ ਕਿ ਭਾਬੀ ਜੀ ਇੱਦਾਂ ਨਾ ਕਰੋ, ਬੱਚੇ ਦਾ ਪਰਿਵਾਰ ਉੱਜੜ ਜਾਊਗਾ, ਮੇਰੇ ਮਾਪਿਆਂ 'ਤੇ ਕੀ ਬੀਤੂਗੀ, ਮੇਰੇ ਭਰਾ 'ਤੇ ਕੀ ਬੀਤੂਗੀ?
ਨਹੀਂ ਜੀ, ਉਹ ਜੇ ਮਤਲਬ ਕੁਛ ਆਂਦੀਆਂ ਤੇ ਉਹਨਾਂ ਤੇ ਪੁੱਠਾ ਪੈਂਦੀ ਸੀ ਉਹਨਾਂ ਨੂੰ। ਨਹੀਂ ਜੀ, ਉਹ ਜੇ ਸਮਾਂ ਕੁਛ ਆਂਦੇ ਸੀ, ਕੋਈ ਗੱਲਬਾਤ ਕਰਦੀਆਂ ਤੇ ਉਹਨਾਂ ਤੇ ਗੱਲਬਾਤ ਕਰਨੀ ਛੱਡੀ, ਜੇ ਉਹ ਆਂਦੀਆਂ ਤੇ ਉਹਨਾਂ ਨੂੰ ਗਾਲਾਂ ਕੱਢਦੀ ਸੀ ਗਾੜੀਆਂ।
ਅੱਛਾ, ਵਾਈਫ ਤੁਹਾਡੀ ਗਾਲਾਂ ਵੀ ਕੱਢਦੀ ਸੀ ਉਹਨਾਂ ਨੂੰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਕੀ ਨਾਮ ਸੀ ਤੁਹਾਡੀ ਵਾਈਫ ਦਾ?
ਸੋਮਪ੍ਰੀਤ।
ਸੋਮਪ੍ਰੀਤ। ਕਿੰਨੇ ਸਾਲ ਹੋ ਗਏ ਸੀ ਵੈਸੇ ਵਿਆਹ ਨੂੰ?
ਤਿੰਨ ਸਾਲ।
ਤਿੰਨ ਸਾਲ। ਤੇ ਗੁੜੀਆ ਸੀਗੀ ਦੋ ਸਾਲ ਦੀ।
ਹਾਂਜੀ, ਬੱਚਾ ਸੀ ਲੜਕਾ।
ਅੱਛਾ, ਬੱਚਾ ਮੁੰਡਾ ਸੀ ਜੀ।
ਹਾਂਜੀ, ਦੋ ਸਾਲ ਦਾ।
ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਜਿਹਦੇ ਕੋਲ ਵੀ ਪਰਵਰਿਸ਼ ਵਧੀਆ ਹੋ ਸਕਦੀ ਹੈ, ਕਿ ਬੱਚੇ ਦੀ ਜਿਹੜੀ ਸਪੁਰਦਗੀ ਉਹਦੇ ਕੋਲ ਹੀ ਹੋਣੀ ਚਾਹੀਦੀ ਹੈ। ਪਰ ਜੇ ਇਹ ਇਹ ਜਿਹੜਾ ਗੱਲਬਾਤ ਹੈ ਸਾਡੇ ਦੋਵਾਂ ਦੇ ਵਿਚਕਾਰ, ਸਾਡੇ ਸਟੂਡੀਓ ਦੇ ਵਿੱਚ ਰਿਕਾਰਡ ਹੋ ਰਹੀ ਹੈ, ਜੇ ਤੁਹਾਡੇ ਵਾਈਫ ਸੁਣ ਰਹੇ ਨੇ ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਵੇਖੋ ਜੀ, ਮੈਸੇਜ ਤੇ ਇੱਦਾਂ ਵਾ ਵੀ ਝੂਠ ਜਿਹੜਾ ਹੁਣ ਝੂਠ ਬੋਲਣ ਡੇ, ਝੂਠੇ ਐਲੀਗੇਸ਼ਨ ਲਾਉਣ ਡੇ ਆ, ਇਹ ਨਾ ਲਾਉਣ।
ਹੂੰ।
ਜੋ ਵੀ ਆ ਗੁਰੂ ਘਰ ਬਹਿ ਕੇ ਨਿਪਟਾ ਨਿਬੇੜ ਲੈਣ।
ਕੀ ਲੱਗਦਾ ਤੁਸੀਂ ਮੌਕਾ ਦੇ ਸਕਦੇ ਹੋ ਆਪਣੀ ਵਾਈਫ ਨੂੰ ਇੱਕ ਵਾਰ?
ਹੁਣ ਮੌਕਾ ਜੀ ਉਹਨਾਂ ਤੇ ਆ, ਉਹ ਕੀ ਕਰਦੇ ਆ। ਸਾਨੂੰ ਤੇ ਬਸ ਸਾਨੂੰ ਸਾਡਾ ਬੱਚਾ ਮਿਲ ਜੇ,
ਇੱਕ ਵਾਰੀ ਜੀ, ਮਤਲਬ ਵਾਈਫ ਨਹੀਂ, ਵਾਈਫ ਨੂੰ ਬੁਲਾਉਣਾ ਚਾਹੁੰਦੇ ਹੋ ਤੁਸੀਂ?
ਜੋ ਬਾਕੀ ਸੰਗਤ ਦਾ ਫੈਸਲਾ ਉਹ ਤੇ ਚਲੋ ਬਾਕੀ ਮੌਕੇ ਤੇ ਜੋ ਸੰਗਤ ਆਖੂ ਜੀ।
ਜੀ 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 ਜੀ। ਮਤਲਬ ਤੁਸੀਂ ਬੱਚੇ ਲਈ ਜੋ ਵਧੀਆ ਹੋ ਸਕਦਾ ਉਹ ਕਰਨ ਨੂੰ ਤਿਆਰ ਹੋ।
ਹਾਂਜੀ,
ਜੀ। ਤਾਂ ਆਪਣਾ ਨਾਮ ਇੱਕ ਵਾਰੀ ਦੱਸ ਦਿਓ, ਕਿਉਂਕਿ ਸਾਰੀ ਸੰਗਤ ਉਹ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਨਹੀਂ ਹੋ ਸਕਦੀ।
ਮੇਰਾ ਨਾਮ ਗੁਰਲਾਲ ਸਿੰਘ ਜੀ।
ਗੁਰਲਾਲ ਗੁਰਲਾਲ ਸਿੰਘ ਜੀ।
ਹਾਂਜੀ,
ਗੁਰਲਾਲ ਸਿੰਘ ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ-ਬਹੁਤ ਧੰਨਵਾਦ ਤੇ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਜੋ ਬੱਚੇ ਲਈ, ਅ, ਦੋਵਾਂ ਪਰਿਵਾਰਾਂ ਦੇ ਲਈ ਸਹੀ ਹੋਵੇ, ਉਹੀ ਫੈਸਲਾ ਹੋਵੇ। ਉਹ ਭਾਵੇਂ ਕਾਨੂੰਨੀ ਹੋਵੇ, ਪੰਚਾਇਤੀ ਤੌਰ ਤੇ ਹੋਵੇ, ਭਾਵੇਂ ਅਕਾਲ ਤਖਤ ਅ- ਅਕਾਲ ਤਖਤ ਜਾ ਕੇ ਹੋਵੇ, ਅ, ਜੋ ਵੀ ਹੋਵੇ ਵਧੀਆ ਹੋਣਾ ਚਾਹੀਦਾ ਹੈ, ਕਿਉਂਕਿ ਲੋਕਾਂ ਦੀਆਂ ਭਾਵਨਾਵਾਂ, ਲੋਕਾਂ ਦੀਆਂ ਦੁਆਵਾਂ ਤੁਹਾਡੇ ਨਾਲ ਨੇ। ਅਸੀਂ ਵੀ ਇਹੀ ਅ, ਅ, ਅਰਦਾਸ ਕਰਦੇ ਹਾਂ ਰੱਬ ਅੱਗੇ ਤੇ ਬਹੁਤ ਬਹੁਤ ਧੰਨਵਾਦ।